ਲੰਘੇ ਦਿਨੀ ਮਨੀਸ਼ ਸਿਸੋਦੀਆ ਦੇ ਵੱਲੋਂ ਇੱਕ ਮੀਟਿੰਗ ਦੌਰਾਨ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਜਿੱਤਣ ਦੇ ਵਾਸਤੇ ਸਾਮ, ਦਾਮ, ਦੰਡ, ਭੇਦ ਜੋ ਵੀ ਇਸਤੇਮਾਲ ਕਰਨਾ ਪਵੇ ਕਰਾਂਗੇ। ਔਰ ਨਾਲੋਂ ਨਾਲ ਇਸ ਮੁਹਾਵਰੇ ਦੇ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਝੂਠ ਸੱਚ, ਲੜਾਈ ਝਗੜਾ ਸਾਰਾ ਕੁਝ ਵਰਤਾਂਗੇ। ਔਰ ਇਸ ਮੁਹਾਵਰੇ ਦੇ ਨਾਲ ਉਹਨਾਂ ਨੇ ਝੂਠ ਸੱਚ ਅਤੇ ਲੜਾਈ ਝਗੜਾ ਵੀ ਜੋੜ ਦਿੱਤਾ। ਹੁਣ ਇਸੇ ਚੀਜ਼ ਦਾ ਵਿਰੋਧ ਵੱਖ-ਵੱਖ ਪਾਰਟੀਆਂ ਕਰ ਰਹੀਆਂ ਨੇ, ਕਰਨਾ ਬਣਦਾ ਵੀ ਹੈ, ਕਿਉਂਕਿ ਇਸ ਬਿਆਨ ਤੋਂ ਬਾਅਦ ਬੇਹੱਦ ਸਵਾਲ ਖੜੇ ਹੋ ਰਹੇ ਨੇ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਔਰ ਉਹਨਾਂ ਸਵਾਲਾਂ ਕਰਕੇ ਹੀ ਹੁਣ aam admi party ਕਿਤੇ ਨਾ ਕਿਤੇ ਘਿਰਦੀ ਨਜ਼ਰ ਆ ਰਹੀ ਹੈ। ਹੁਣ ਸਵਾਲ ਇਹ ਹੈ ਕਿ ਕੀ ਹੁਣ ਤੱਕ ਝੂਠ ਬੋਲਿਆ ਗਿਆ? ਜੇ ਹੁਣ ਕਹਿ ਰਹੇ ਆ ਕਿ ਝੂਠ ਵੀ ਝੂਠ ਸੱਚ ਵੀ ਵਰਤਣਾ ਪਵੇ ਤੇ ਉਹ ਵੀ ਵਰਤੋ, ਤਾਂ ਕੀ ਹੁਣ ਤੱਕ ਫਿਰ ਝੂਠ ਬੋਲਿਆ ਗਿਆ ਜਾਂ ਫਿਰ ਆਉਂਦੇ ਸਮੇਂ 'ਚ ਹੁਣ ਜੋ ਬੋਲੋਗੇ ਉਹ ਝੂਠ ਬੋਲੋਗੇ? ਬਹੁਤ ਕੁਝ ਇਸ ਵੇਲੇ ਸਵਾਲਾਂ ਦਾ ਸਬੱਬ ਹੈ। ਪਰ ਇਹਦੇ ਦਰਮਿਆਨ ਬੀਜੇਪੀ ਦੀ ਲੰਘੇ ਦਿਨੀ ਹੋਈ ਜਿਹੜੀ ਰੈਲੀ ਕਹਿ ਲਈਏ, ਬੀਜੇਪੀ ਦੇ ਲੰਘੇ ਦਿਨੀ ਹੋਏ ਇਕੱਠ ਕਹਿ ਲਈਏ, ਉਸ ਦਰਮਿਆਨ ਫਤਿਹਜੰਗ ਬਾਜਵਾ ਨੇ ਜ਼ਰੂਰ ਇਸ ਉੱਤੇ ਟਿੱਪਣੀ ਕਰਦਿਆਂ ਹੋਇਆਂ ਕੁਝ ਬਿਆਨ ਸਾਂਝੇ ਕੀਤੇ ਨੇ। ਪ੍ਰਤਾਪ ਸਿੰਘ ਬਾਜਵਾ ਦੇ ਭਰਾ ਫਤਿਹਜੰਗ ਬਾਜਵਾ ਕੀ ਬੋਲੇ ਨੇ, ਆਓ ਸੁਣਦੇ ਹਾਂ।
ਔਰ ਜਿਸ ਤਰੀਕੇ ਨਾਲ ਪੰਦਰਾਂ ਵੀਹ ਹਜ਼ਾਰ ਬੰਦੇ ਦਾ ਅੱਜ ਇਕੱਠ ਇੱਥੇ ਹੋਇਆ ਅੱਜ ਰਾਜਪੁਰੇ ਦਾਣਾ ਮੰਡੀ ਦੇ ਵਿੱਚ, ਇਸ ਗੱਲ ਦਾ ਸੰਕੇਤ ਕਰਦੀ ਹੈ ਵੀ ਲੋਕ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਅਗਲਾ ਮੌਕਾ ਦੇਣਾ ਚਾਹ ਰਹੇ ਨੇ। ਚਾਹੇ ਉਹ ਲੈਂਡ ਪੂਲ ਪਾਲਿਸੀ ਦੇ ਅਗੇਂਸਟ ਅੱਜ ਦੀ ਇਹ ਰੈਲੀ ਸੀ, ਪਰ ਲੋਕਾਂ ਦੀਆਂ ਜਿਹੜੀਆਂ ਦਿਲ ਦੀਆਂ ਤੰਦਾਂ ਹੁੰਦੀਆਂ ਨੇ ਨਾ, ਉਹ ਅਸੀਂ ਅੱਗੇ ਬੈਠੇ ਵੇਖ ਲੈਂਦੇ ਹਾਂ। ਜਿਸ ਤਰੀਕੇ ਨਾਲ ਲੋਕਾਂ ਦਾ ਗਰੁੱਪ ਦੇ ਵਿੱਚ ਆ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਾ, ਔਰ ਅੱਜ ਸਤਬੀਰ ਖੱਟੜਾ ਜਿਹੜੇ ਕਿ ਪਟਿਆਲੇ ਤੋਂ ਇੱਕ ਬਹੁਤ ਨਾਮਵਰ, ਇੱਕ ਵਧੀਆ ਵਰਕਰ, ਇੱਕ ਲੀਡਰ ਨੇ, ਉਹਨਾਂ ਦਾ ਅੱਜ ਪਾਰਟੀ ਨਾਲ ਜੁੜਨਾ ਇਹ ਸੰਕੇਤ ਕਰਦਾ ਵੀ ਭਾਰਤੀ ਜਨਤਾ ਪਾਰਟੀ ਅਗਲੀ ਸਰਕਾਰ ਬਣਾਏਗੀ ਪੰਜਾਬ ਦੇ ਵਿੱਚ। ਇਹ 'ਚ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ। ਔਰ ਮੈਂ ਮੁਬਾਰਕ ਦੇਣਾ ਚਾਹੁੰਦਾ, ਇਹਦੇ ਵਿੱਚ ਅੱਜ ਜੱਗਾ ਜੀ ਨੇ ਜਿਹੜਾ ਨੁਮਾਇਆ ਰੋਲ ਅਦਾ ਕੀਤਾ ਅੱਜ ਦੀ ਇਸ ਰੈਲੀ ਨੂੰ ਸਕਸੈਸਫੁਲ ਬਣਾਉਣ ਦੇ ਲਈ, ਉਹਦੇ ਵਿੱਚ ਜੱਗਾ ਜੀ ਦਾ ਲੋਕਾਂ ਦੇ ਨਾਲ ਪਿਆਰ ਔਰ ਸਾਰੀ ਲੀਡਰਸ਼ਿਪ ਆਈ ਹੈ, ਉਹਨਾਂ ਦੀ ਪਿੱਠ ਥਪਥਪਾਈ ਹੈ। ਔਰ ਮੈਂ ਮੁਬਾਰਕ ਦੇਣਾ ਚਾਹੁੰਦਾ ਵੀ ਜੱਗਾ ਜੀ, ਰਾਜਪੁਰਾ ਤੇ ਅਸੀਂ ਜਿੱਤ ਗਏ ਹਾਂ, ਪਰ ਆਲੇ ਦੁਆਲੇ ਹਲਕਿਆਂ ਦੇ ਵਿੱਚ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਨਾਭੇ ਦੇ ਸਰਪੰਚ ਦੀ ਗੱਲ ਕਰ ਲਈਏ, ਤੁਹਾਨੂੰ ਕਿਲ੍ਹਾ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਗਿਆ, ਲਗਾਤਾਰ ਵਿਰੋਧ ਇਸ ਦਾ ਹੋ ਰਿਹਾ, ਕੀ ਲੱਗਦਾ ਕੀ ਕਾਰਨ ਕੀ ਰਿਹਾ ਹੁਣ ਨਾਭੇ ਦੇ
ਕੌਣ ਕੌਣ ਨਹੀਂ ਹੋਇਆ?
ਪੰਦਰਾਂ ਪੰਦਰਾਂ ਅਗਸਤ ਨੂੰ ਜਿਹੜਾ ਲਾਲ ਕਿਲੇ ਤੇ ਉਹਨਾਂ ਨੂੰ
ਸਰਪੰਚ ਦੀ ਪੰਦਰਾਂ ਅਗਸਤ ਨੂੰ ਜਿਹੜੇ ਲੋਕ
ਨਹੀਂ, ਮੈਨੂੰ ਇਸ ਬਾਰੇ ਕੋਈ ਮੈਨੂੰ ਇਹ ਇਸ ਬਾਰੇ ਕੋਈ
ਸ੍ਰੀ ਸਾਹਿਬ ਕਰਕੇ ਜਿਹੜਾ।
ਸਰ, ਜਿਹੜੇ ਜਿਹੜੇ ਰੈਲੀਆਂ 'ਚ ਦਬਕੇ ਮਾਰੇ ਵੀ ਅਸੀਂ ਝੂਠ ਬੋਲ ਕੇ ਫਰੇਬ ਕਰਕੇ ਡਾਂਗਾ ਤੁਹਾਡਾ ਚਲਾ ਕੇ ਜਿੱਤਾਂਗੇ ਸਤਾਈ ਦੇ ਚੋਣਾਂ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਖਬਰ ਨਹੀਂ ਹੈ। ਦੇਖੋ ਜੀ, ਉਹਨਾਂ ਦਾ ਉਹਨਾਂ ਦੇ ਨਾਲ ਤੇ ਪੰਜਾਬ ਦੇ ਲੋਕਾਂ ਨੇ ਜੋ ਕਰਨਾ ਹੈ ਨਾ, ਉਹਦਾ ਟ੍ਰੇਲਰ ਉਹਨਾਂ ਨੇ ਪਹਿਲੇ ਆਪ ਹੀ ਬਣਾ ਲਿਆ। ਡਾਂਗਾਂ ਸੋਟੇ ਪੰਜਾਬ ਦੇ ਲੋਕ ਨਹੀਂ ਕਦੀ ਖਾਧੇ ਤੇ ਨਾ ਖਾਣਗੇ। ਲੋਕਾਂ ਨੇ ਪੰਜਾਬ ਦੇ ਨੇ ਇਹਨਾਂ ਨੂੰ ਅਕਲ ਜ਼ਰੂਰ ਸਿਖਾਣੀ ਹੈ। ਜਿਹੜੇ bhagwant mann ਦਾ ਜਿਹੜਾ ਇਹ ਚੋਰਾਂ ਦਾ ਟੋਲਾ ਆ ਕੇ ਬੈਠਾ ਹੈ, ਲੋਕਾਂ ਨੇ ਇਹਨਾਂ ਨੇ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਣਾ।
ਸ਼ਰੇਆਮ
ਇਹਨਾਂ ਦੇ ਗਿੱਟਿਆਂ ਨੂੰ ਰੱਸੇ ਪਾ ਕੇ ਲੋਕਾਂ ਖਿੱਚਦੇ ਫਿਰਨਾ ਪੰਜਾਬ ਦੇ ਵਿੱਚ।
ਉਹ ਤਾਂ ਸਰ ਸ਼ਰੇਆਮ ਲੋਕਾਂ ਨੂੰ ਸਟੇਜ ਤੋਂ ਕਹਿ ਰਹੇ ਆ ਜੀ ਸਤਾਈ ਦੀ ਚੋਣ।
ਉਹ ਜੋ ਮਰਜ਼ੀ, ਦੇਖੋ, ਜੋ ਮਰਜ਼ੀ ਕਹਿੰਦੇ ਰਹਿਣ, ਉਹਨਾਂ ਦੇ ਕਹਿਣ ਦਾ ਕੋਈ ਅਸਰ ਨਹੀਂ।
ਤੁਸੀਂ ਇਹ ਇਹਦੇ ਅਗੇਂਸਟ ਜਾਓਗੇ?
ਮੈਂ ਕਿਹਾ ਅਗੇਂਸਟ ਅਸੀਂ ਇਹਨਾਂ ਨੂੰ ਵੀ ਵੇਖਿਓ ਇਹਨਾਂ ਨਾਲ ਹੁੰਦਾ ਕੀ ਹੈ।
ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰੋਗੇ ਇਸ ਗੱਲ ਦੀ?
ਬਿਲਕੁਲ ਕਰਾਂਗੇ, ਬਿਲਕੁਲ। ਇਸ ਤੇ ਪਾਰਟੀ ਇਸ ਦੇ ਉੱਤੇ ਅਸੀਂ ਸੀਰੀਅਸ ਨੋਟ ਲੈ ਰਹੇ ਹਾਂ ਔਰ ਚੋਣ ਕਮਿਸ਼ਨ ਨੂੰ ਜਿਸ ਤਰੀਕੇ ਦੀ ਉਹਨਾਂ ਬੋਲੀ ਬੋਲੀ, ਉਹਦੇ ਅਗੇਂਸਟ ਅਸੀਂ ਐਕਸ਼ਨ ਲਿਆ ਜਾਊਗਾ।